Punjab, Sindh, Gujarat, Maratha, Dravid, Utkal Banga, Vindhya, Himachal, Yamuna, Ganga, Uchchal जलधि तरंगा।
ਸਰ, ਮੇਰਾ ਨਾਮ ਜਸਲੀਨ ਕੌਰ ਆ ਤੇ ਮੈਂ ਪਲੱਸ 1 ਮੈਡੀਕਲ ਦੀ ਸਟੂਡੈਂਟ ਆ ਤੇ ਅੱਜ ਸਾਡੇ ਸਕੂਲ ਦੇ ਵਿੱਚ ਇੰਡੀਪੈਂਡੈਂਸ ਡੇ ਦੀ ਸੈਲੀਬ੍ਰੇਸ਼ਨਸ ਹੋਈਆਂ ਸੀਗੀਆਂ। ਪ੍ਰਿੰਸੀਪਲ ਮੈਮ ਨੇ ਵੀ ਸਪੀਚ ਦਿੱਤੀ ਤੇ ਸਾਨੂੰ ਬਹੁਤ ਜਾਣਕਾਰੀ ਮਿਲੀ ਤੇ ਛੋਟੇ ਬੱਚਿਆਂ ਨੂੰ ਵੀ ਪਤਾ ਚੱਲਦਾ ਹੈ ਕਿ ਕਿਵੇਂ ਅਸੀਂ ਆਪਣੇ ਦੇਸ਼ ਨਾਲ ਜੁੜ ਕੇ ਰਹਿਣਾ ਆ ਜਾਂ 1947 ਦੇ ਵਿੱਚ ਕਿਵੇਂ ਦੇਸ਼ ਦੇ ਫਰੀਡਮ ਫਾਈਟਰਸ ਨੇ ਸ਼ਹੀਦੀਆਂ ਪ੍ਰਾਪਤ ਕੀਤੀ ਤੇ ਸਾਡੇ ਦੇਸ਼ ਨੂੰ ਆਜ਼ਾਦ ਕਰਾਇਆ ਤੇ ਅੱਜ ਦੇ ਦਿਨ ਅਸੀਂ ਉਹਨਾਂ ਸ਼ਹੀਦਾਂ ਨੂੰ ਵੀ ਯਾਦ ਕਰਦੇ ਹਾਂ। Thank you.
Okay, ਬਹੁਤ।
ਸਰ, ਮੇਰਾ ਨਾਮ ਮਹਿਤਾਬ ਕੌਰ ਹੈ ਤੇ ਮੈਂ ਪਲੱਸ 1 ਮੈਡੀਕਲ ਦੀ ਸਟੂਡੈਂਟ ਹਾਂ।
ਅੱਜ ਜੋ ਮਨਾਇਆ ਗਿਆ ਇੰਡੀਪੈਂਡੈਂਸ ਡੇ, ਆਜ਼ਾਦੀ ਦਿਹਾੜਾ, ਕੀ ਕਹਿਣਾ ਚਾਹੁੰਦੇ ਹੋ ਜਿਹੜਾ?
ਸਰ, ਬਹੁਤ ਵਧੀਆ ਲੱਗਿਆ। ਲਾਈਕ ਪ੍ਰਿੰਸੀਪਲ ਮੈਮ ਨੇ ਸਮਝਾਇਆ ਇੰਡੀਪੈਂਡੈਂਸ ਦਾ ਮੀਨਿੰਗ ਤੇ ਛੋਟੇ ਬੱਚਿਆਂ ਨੇ ਬਹੁਤ ਸਾਰੀਆਂ ਪਰਫਾਰਮੈਂਸਿਸ ਦਿੱਤੀਆਂ ਤੇ it was good.
ਅੱਜ ਅਸੀਂ ਆਪਣਾ ਇੰਡੀਪੈਂਡੈਂਸ ਡੇ ਮਨਾਇਆ ਔਰ ਇੰਡੀਪੈਂਡੈਂਸ ਡੇ ਦੇ ਵਿੱਚ ਅਸੀਂ ਆਪਣੇ ਬੱਚਿਆਂ ਨੂੰ ਅਸੈਂਬਲ ਕੀਤਾ ਹੈਗਾ। ਉਹਨਾਂ ਨੂੰ ਅਸੈਂਬਲ ਕਰਕੇ ਉਹਨਾਂ ਨੂੰ ਸਪੀਚ ਦਿੱਤੀ ਹੈਗੀ ਕਿ ਇੰਡੀਪੈਂਡੈਂਸ ਡੇ ਕਿਉਂ ਮਨਾਇਆ ਜਾਂਦਾ ਹੈਗਾ। ਬੇਸਿਕਲੀ ਇੰਡੀਪੈਂਡੈਂਸ ਡੇ ਸਾਡਾ ਉਹ ਦਿਨ ਹੈ ਜਿਹੜਾ 1947 ਦੀ ਵਾਰ ਹੋਈ ਸੀਗੀ, ਉਦੋਂ ਸਾਨੂੰ ਆਜ਼ਾਦੀ ਮਿਲੀ ਸੀਗੀ। ਅਸੀਂ ਜਿਹੜੇ ਬ੍ਰਿਟਿਸ਼ ਰੂਲ ਸੀਗੇ, ਉਹਨਾਂ ਤੋਂ ਮੁਕਤ ਹੋਏ ਸੀਗੇ ਤੇ ਉਸ ਟਾਈਮ ਦੇ ਵਿੱਚ ਸਾਡੇ ਆਪਣਾ ਹੀ ਕੰਟਰੀ ਦੇ ਕਨਸਟੀਟਿਊਸ਼ਨਸ ਬਣੇ ਸੀਗੇ, ਜਿਹੜੇ ਕਿ ਸਾਡੇ 26 ਜਨਵਰੀ ਨੂੰ ਲਾਗੂ ਕੀਤੇ ਗਏ ਸੀਗੇ। ਤੇ ਇਸੀ ਚੀਜ਼ ਦੇ ਉੱਤੇ ਜਿਹੜੇ ਸਾਡੇ ਸ਼ਹੀਦ ਰਹੇ ਨੇ, ਜਿਨ੍ਹਾਂ ਨੇ ਦੇਸ਼ ਦੇ ਲਈ ਆਪਣੀ ਜਾਨਾਂ ਤੱਕ ਕੁਰਬਾਨ ਕਰ ਦਿੱਤੀਆਂ ਹੈਗੀਆਂ, ਉਹਨਾਂ ਦੀ ਯਾਦ ਦੇ ਵਿੱਚ ਅੱਜ ਇਹ ਦਿਨ ਮਨਾਇਆ ਜਾਂਦਾ ਹੈਗਾ। ਤੇ ਅੱਜ ਅਸੀਂ ਆਪਣੇ ਬੱਚਿਆਂ ਨੂੰ ਆਪਣੀ ਨੇਸ਼ਨ ਦੇ ਲਈ, ਆਪਣੇ ਦੇਸ਼ ਦੇ ਲਈ ਉਹਨਾਂ ਨੇ ਕਿਵੇਂ ਅੱਗੇ ਵੱਧ ਚੜ੍ਹ ਕੇ ਕੰਮ ਕਰਨਾ ਹੈਗਾ, ਆਪਣੇ ਦੇਸ਼ ਦਾ ਨਾਮ ਰੋਸ਼ਨ ਕਰਨਾ ਹੈਗਾ, ਉਹਨਾਂ ਨੂੰ ਇਹ ਸਾਰਾ ਕੁਝ ਦੱਸਿਆ ਹੈਗਾ ਕਿ ਸਾਰੇ ਜਿਹੜੇ ਬੱਚੇ ਆ, ਉਹਨਾਂ ਦੇ ਵਿੱਚ ਇੱਕ ਦੇਸ਼ ਭਗਤੀ ਦੀ ਜਿਹੜਾ ਇੱਕ ਗੁਣ ਹੈਗਾ, ਉਹ ਹੋਣਾ ਚਾਹੀਦਾ ਹੈਗਾ। ਜੇ ਸਾਨੂੰ ਆਪਣੀ ਮਿੱਟੀ ਨਾਲ ਹੀ ਲਗਾਵ ਨਹੀਂ ਹੋਊਗਾ ਤਾਂ ਉਹਦਾ ਕੋਈ ਫਾਇਦਾ ਨਹੀਂ। ਅਸੀਂ ਆਪਣੇ ਬੱਚਿਆਂ ਦੇ ਵਿੱਚ ਇੱਕ ਇਹ ਜਜ਼ਬਾ ਪੈਦਾ ਕਰਨਾ ਚਾਹੁੰਦੇ ਹੈਗੇ ਤਾਂ ਕਿ ਉਹ ਆਪਣੀ ਦੇਸ਼ ਦੀ ਮਿੱਟੀ ਨੂੰ ਪਿਆਰ ਕਰਨ, ਆਪਣੇ ਦੇਸ਼ ਦੇ ਵਿੱਚ ਰਹਿ ਕੇ ਹੀ ਬਹੁਤ ਸਾਰੇ ਅਹੁਦਿਆਂ ਤੇ ਪਹੁੰਚਣ, ਬੜੇ ਬੜੇ ਅਹੁਦਿਆਂ ਤੇ ਪਹੁੰਚਣ ਤੇ ਆਪਣੇ ਦੇਸ਼ ਨੂੰ ਤਰੱਕੀ ਦੇ ਵੱਲ ਲੈ ਕੇ ਜਾਣ।